ਕਾਂਗਰਸ ਪਾਰਟੀ ਨੂੰ ਉਸ ਵੇਲੇ ਭਾਰੀ ਬਲ ਮਿਲਿਆ ਜਦੋਂ ਬੀਜੇਪੀ ਨੇਤਾ ਬਿਊਟੀ ਰੰਧਾਵਾ ਆਪਣੇ ਸਾਥੀਆਂ ਸਮੇਤ ਅੱਜ ਕਾਂਗਰਸ ਵਿੱਚ ਸ਼ਾਮਲ ਹੋ ਗਏ। ਉਹਨਾਂ ਦੇ ਸ਼ਾਮਲ ਹੋਣ ਤੇ ਪ੍ਰਤਾਪ ਸਿੰਘ ਬਾਜਵਾ, ਨੇਤਾ ਵਿਰੋਧੀ ਧਿਰ ਤੇ ਵਿਧਾਇਕ ਹਲਕਾ ਫਤਿਹਗੜ੍ਹ ਚੂੜੀਆਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਭਰਵਾਂ ਸਵਾਗਤ ਕੀਤਾ। ਗੌਰਤਲਬ ਹੈ ਕਿ ਬਿਊਟੀ ਰੰਧਾਵਾ ਦਾ ਹਲਕਾ ਫਤਿਹਗੜ੍ਹ ਚੂੜੀਆਂ ਦੇ ਨਾਲ ਬਟਾਲਾ ਦੇ ਵਿੱਚ ਵੀ ਇੱਕ ਵੱਡਾ ਜਨ ਆਧਾਰ ਹੈ ਔਰ ਇਸ ਨੂੰ ਅਸੀਂ ਕਾਂਗਰਸ ਪਾਰਟੀ ਦੇ ਹੱਕ ਵਿੱਚ ਇੱਕ ਚੰਗੀ ਖਬਰ ਕਹਿ ਸਕਦੇ ਹਾਂ।
ਨਾ ਕੋਈ ਇੱਥੇ ਕੋਈ ਇਸ ਕਿਸਮ ਦਾ ਪ੍ਰੋਜੈਕਟ ਲਿਆਂਦਾ ਜਿਹਦੇ ਨਾਲ ਪੰਜਾਬ ਪ੍ਰਫੁੱਲਤ ਹੋ ਸਕੇ। So as a matter of strategy ਮੈਂ ਸਮਝਦਾ ਜਾਣ ਬੁੱਝ ਕੇ ਪੰਜਾਬ ਨੂੰ ਇਹਨਾਂ ਨੁਕਸਾਨ ਪਹੁੰਚਾਇਆ। ਸਾਡਾ 8,500 ਕਰੋੜ ਰੁਪਏ ਮੌਜੂਦਾ ਮੋਦੀ ਸਰਕਾਰ ਨੇ ਰੂਰਲ ਡਿਵੈਲਪਮੈਂਟ ਫੰਡ ਬੰਦ ਕਰਕੇ ਰੱਖਿਆ, ਜਿਸ ਦੇ ਕਾਰਨ ਤੁਸੀਂ ਵੇਖਦੇ ਹੋ 2, 2.25 ਸਾਲਾਂ 'ਚ ਇੱਕ ਵੀ ਪਿੰਡ ਦੇ ਵਿੱਚ ਨਾ ਪੇਂਡੂ ਸੜਕ ਰਿਪੇਅਰ ਹੋਈ ਹੈ, ਨਾ ਨਵੀਂ ਬਣੀ ਹੈ, ਨਾ ਕਿਸੇ ਪੰਚਾਇਤ ਨੂੰ ਰੁਪਈਆ ਇੱਕ ਮਿਲਿਆ ਜੀ, ਨਾ ਸਾਡਾ ਕੋਈ ਸਟੇਡੀਅਮ ਰਿਪੇਅਰ ਹੋਇਆ, ਨਾ ਸਾਡੀ ਕੋਈ ਮੰਡੀ ਰਿਪੇਅਰ ਹੋਈ ਹੈ। ਸੋ ਇੱਕ ਸਾਜ਼ਿਸ਼ ਜਿਹੜੀ ਹੈ, ਇਹਦੇ ਕਾਰਨ ਮੋਦੀ ਦੇ ਖਿਲਾਫ ਮਾਹੌਲ ਹੈ। ਦੂਜੀ ਗੱਲ ਹੈ, ਲੋਕਾਂ ਕੋਲ ਤਿੰਨ ਆਪਸ਼ਨਸ ਨੇ, ਇੱਕ ਕਾਂਗਰਸ, ਇੱਕ ਆਪ ਹੈ, ਇੱਕ ਅਕਾਲੀ ਦਲ। ਅਕਾਲੀ ਦਲ ਦੇ ਤੇ ਆਪਣੇ ਪੈਰ ਹੀ ਨਹੀਂ ਲੱਗ ਰਹੇ, ਕਿਉਂਕਿ ਉਹ ਲੋਕਾਂ ਨੂੰ ਪਤਾ ਹੈ ਕਿ ਅਕਾਲੀ ਦਲ ਜਿੰਨੀ ਵੀ ਤਾਕਤ ਦੇਵਾਂਗੇ, ਜਦੋਂ ਵੀ ਕੋਈ ਸਰਕਾਰ ਆਏਗੀ, ਇਹਨੇ ਐਨਡੀਏ ਦੇ ਨਾਲ ਤੇ ਮੋਦੀ ਨਾਲ ਹੀ ਜਾਣਾ, ਇਹਨਾਂ ਦੀ ਮਜਬੂਰੀ। ਦੋਨੋਂ ਆਪਸ਼ਨਸ ਦੇ ਵਿੱਚ ਮੌਜੂਦਾ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ ਸਾਰੇ ਐਸਪੈਕਟਸ ਤੋਂ। ਜਿੰਨੇ ਵਾਅਦੇ ਕੀਤੇ ਸਾਰਿਆਂ ਤੋਂ ਭੱਜੇ। ਲਾਅ ਐਂਡ ਆਰਡਰ ਹੈ ਨਹੀਂ, ਕਿਸੇ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ, ਕਿਸੇ ਮੰਤਰੀ ਨੂੰ, ਐਮਐਲਏ ਨੂੰ ਪਤਾ ਹੀ ਕੁਝ ਨਹੀਂ ਕਿ ਇੱਥੇ ਚੱਲ ਕੀ ਰਿਹਾ ਆਮ ਆਦਮੀ। ਦੂਜੀ ਗੱਲ ਹੈ, ਕੇਜਰੀਵਾਲ ਸਾਹਿਬ ਨੇ ਖੁਦ ਇੱਕ ਸਾਡੀ ਜਦੋਂ ਇੰਡੀਆ ਬਲਾਕ ਦੀ ਵੱਡੀ ਰੈਲੀ ਸੀ ਪਟਨਾ ਦੇ ਵਿੱਚ, ਉਹਦੇ ਵਿੱਚ ਉਹਨਾਂ ਨੇ, ਮਮਤਾ ਬੈਨਰਜੀ ਨੇ ਤੇ ਊਧਵ ਠਾਕਰੇ ਜੀ ਨੇ ਇਹ ਗੱਲ ਕਹੀ ਸੀ ਕਿ ਜੇ ਇੰਡੀਆ ਬਲਾਕ ਦੀ ਸਰਕਾਰ ਆਏਗੀ, ਕਾਂਗਰਸ ਦਾ ਪ੍ਰਧਾਨ ਮੰਤਰੀ ਹੋਏਗਾ। ਤੇ ਜੇ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਉਣਾ ਹੈ ਤਾਂ ਮੈਂ ਬੇਨਤੀ ਕਰੂੰਗਾ ਸਮੁੱਚੇ ਪੰਜਾਬ ਦੇ ਵੋਟਰਸ ਨੂੰ ਤੇ ਵਿਸ਼ੇਸ਼ ਤੌਰ ਆਪ ਦੇ ਵੋਟਰਸ ਨੂੰ ਕਿ ਤੁਸੀਂ ਆਪਣਾ ਵੋਟ ਜ਼ਾਇਆ ਨਾ ਕਰੋ। ਜਦੋਂ ਇਹਨਾਂ ਨੇ ਵੀ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਉਣਾ ਹੈ ਤਾਂ ਸਿੱਧੀ ਵੋਟ ਕਾਂਗਰਸ ਨੂੰ ਪਾਈ ਦੇ।
ਸਰ, 2 ਦਿਨ ਪਹਿਲਾਂ
ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਇਮੀਡੀਏਟਲੀ ਇਸ ਆਦਮੀ ਤੇ ਪਰਚਾ ਦਰਜ ਕਰੇ, ਨਹੀਂ ਤੇ ਫਿਰ ਜਦੋਂ ਵਕਤ ਆਏਗਾ ਇਹਦਾ ਬਸਤਾ ਗੋਲ ਅਸੀਂ ਕਰਾਂਗੇ। ਮੇਰਾ ਵਾਅਦਾ ਹੈ ਤੁਹਾਡੇ ਨਾਲ, ਇਹ ਲੋਕਾਂ ਦੇ ਬਸਤਿਆਂ ਦੀ ਗੱਲ ਕਰਦੇ, ਇਹਦਾ ਬਸਤਾ ਗੋਲ ਕਰਨਾ ਸਾਡੀ ਜ਼ਿੰਮੇਵਾਰੀ ਹੈ। 6 ਦੇ ਵਿੱਚ ਤੇ ਸਾਡੇ ਐਮਐਲਏਜ਼ ਬੈਠੇ ਨੇ, 6 ਦੇ ਵਿੱਚ ਐਮਐਲਏਜ਼ ਬੈਠੇ ਨੇ, ਸਾਰੇ ਆਪਣੇ ਆਪਣੇ ਏਰੀਆ ਵਿੱਚ ਪਪੂਲਰ ਨੇ, ਤਗੜੇ ਹੋ ਕੇ ਵੇਖੋ। ਸਾਰਿਆਂ ਨੂੰ ਮੈਂ ਸਮਝਦਾ ਜਿਹੜੀ ਕਾਂਗਰਸ ਦੀ ਟੌਪ ਸੀਟਸ ਦੇ ਵਿੱਚ ਵੱਡੇ ਮਾਰਜਨ ਨਾਲ ਵਿਕਟਰੀ ਹੋਣੀ, ਉਹ ਗੁਰਦਾਸਪੁਰ ਤੋਂ। ਟ੍ਰੈਡੀਸ਼ਨਲੀ ਜਦੋਂ ਵੀ ਭਾਜਪਾ ਤੇ ਅਕਾਲੀ ਦਲ ਵੱਖ ਲੜੇ ਨੇ, ਹਮੇਸ਼ਾ ਹੀ ਕਾਂਗਰਸ ਜਿੱਤੀ ਹੈ, ਹੁਣ ਵੀ ਜਿੱਤੇ।
ਤੋ ਇਸ ਗੱਲ ਕਾਰਨ ਅਸੀਂ ਆਪਣੇ ਆਪਣੇ, ਅੱਜ ਮੈਂ ਇਸ ਤੋਂ ਬਾਅਦ 11 ਵਜੇ ਆਪਣੇ ਏਰੀਏ ਦੀ ਮੀਟਿੰਗ ਸੱਦੀ, ਫਿਰ ਸਾਡੇ ਦਫ਼ਤਰ ਖੁੱਲ੍ਹਣਗੇ, ਅਸੀਂ ਸਾਰੇ ਤਗੜੇ ਹੋ ਕੇ ਕੰਮ ਕਰਾਂਗੇ। ਜਿਸ ਤਰ੍ਹਾਂ ਕੱਲ੍ਹ ਬਾਜਵਾ ਸਾਹਿਬ ਨੇ ਦੱਸਿਆ ਹੀ ਹੈ ਕਿ ਕੱਲ੍ਹ ਰੰਧਾਵਾ ਸਾਹਿਬ ਇਹਨਾਂ ਦੇ ਘਰ ਸ਼ਾਮ ਨੂੰ ਹੋ ਕੇ ਗਏ ਨੇ ਤੇ ਕੱਲ੍ਹ ਹੀ ਬਟਾਲੇ ਦਾ ਇਹਨਾਂ ਨੇ ਬਕਾਇਦਾ ਤੌਰ ਉਸ ਪ੍ਰੋਗਰਾਮ, ਉਹਨਾਂ ਦੇ ਵਿੱਚ ਸਾਰੇ ਕਾਉਂਸਲਰਸ, ਮੇਅਰ, ਸਾਰੇ ਸਰਪੰਚ ਨਾਲ ਚੱਲਣਗੇ, ਸਾਰੇ ਧੜੇ ਇੱਕ ਹੋ ਕੇ ਚੱਲਣਗੇ। ਤੇ ਵੇਖੋ, ਗੱਲ ਇਸ ਤਰ੍ਹਾਂ ਕਿ ਬੀਜੇਪੀ ਨੂੰ ਤੇ ਸ਼ਹਿਰਾਂ ਤੋਂ ਇਲਾਵਾ ਪਿੰਡਾਂ ਦੇ ਵਿੱਚ ਤੇ ਕੋਈ ਅੰਦਰ ਵੀ ਨਹੀਂ ਆਉਂਦਾ। ਜਦੋਂ ਐਂਟਰੀ 70% ਪੰਜਾਬ ਪਿੰਡਾਂ ਦੇ ਵਿੱਚ ਹੈ, ਜਿੱਥੇ ਐਂਟਰੀ ਹੈ ਨਹੀਂ ਬੀਜੇਪੀ ਦੀ, ਤੇ ਬੀਜੇਪੀ ਨੇ ਮੁਕਾਬਲਾ ਕਿੱਥੇ ਕਰਨਾ? ਨੰਬਰ 2 ਜਿਹੜੀ ਆਪ ਹੈ, ਆਪ ਦਾ ਤੇ ਅੱਗੇ ਉਹ ਦੱਸੀ ਜਾਂਦੇ ਨੇ ਕਿ ਅਸੀਂ ਪ੍ਰਧਾਨ ਮੰਤਰੀ ਕਾਂਗਰਸ ਦਾ ਬਣਾਉਣਾ, ਤੇ ਆਪ ਨੂੰ ਵੋਟ ਪਾ ਕੇ ਕਰਨੀ ਕੀ ਜੇ? ਤੇ ਸਿੱਧਾ ਕੇਜਰੀਵਾਲ ਸਾਹਿਬ ਦਾ ਜਿਹੜਾ ਜੇਲ੍ਹ ਦੇ ਵਿੱਚੋਂ ਬੇਨਤੀ ਉਹਨਾਂ ਨੇ ਕੀਤੀ ਹੈ ਲੋਕਾਂ ਨੂੰ, ਵੇਖੋ, ਲੀਡਰ ਦਾ ਕਹਿਣਾ ਹੁੰਦਾ ਤੇ ਲੋਕਾਂ ਦਾ ਸਮਝਣਾ ਹੁੰਦਾ। ਕੇਜਰੀਵਾਲ ਸਾਹਿਬ ਦਾ ਕਹਿਣਾ ਹੈ ਕਿ ਅਸੀਂ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਉਣਾ ਤੇ ਸਿੱਧੇ ਹੋ ਕੇ ਵੋਟਾਂ ਪਾਓ ਸਾਨੂੰ। ਇਹ ਬਾਕੀ ਹਿਸਾਬ ਕਿਤਾਬ ਅਸੀਂ ਜਦੋਂ ਕੋਈ 6 ਮਹੀਨੇ, 8 ਮਹੀਨਿਆਂ ਬਾਅਦ ਆਪ ਦਾ ਕਰ ਲਵਾਂਗੇ ਇਹਨਾਂ ਦੇ ਨਾਲ।
ਸਾਡੇ ਨਾਲ ਸਰਦਾਰ ਤੇਜਿੰਦਰ ਸਿੰਘ, ਜਿਹਨੂੰ ਬਿਊਟੀ ਰੰਧਾਵਾ ਵੀ ਕਹਿੰਦੇ ਨੇ, ਉਹ ਸਾਡੀ ਪਾਰਟੀ ਸ਼ਾਮਲ ਹੋਇਆ। ਜੀ ਆਇਆਂ ਨੂੰ, ਸਿਰ ਮੱਥੇ ਉਹਦਾ ਆਉਣਾ। ਤੇ ਬਾਕੀ ਅਸੀਂ ਰੰਧਾਵਾ ਸਾਹਿਬ ਦਾ ਕੈਂਪੇਨ ਬੜੇ ਵਧੀਆ ਤਰੀਕੇ ਨਾਲ ਕਰਾਂਗੇ। ਹੁਣੇ ਪ੍ਰਤਾਪ ਬਾਜਵਾ ਜੀ ਇੱਥੋਂ ਗਏ ਨੇ, ਉਹ ਵੀ ਨਾਲ ਸਨ। ਸੋ ਉਮੀਦ ਹੈ ਵੀ ਸਾਡੀ ਗੁਰਦਾਸਪੁਰ ਦੀ ਸੀਟ ਪੰਜਾਬ 'ਚ ਸਭ ਸੀਟਾਂ ਤੋਂ ਵੱਧ ਮਾਰਜਨ ਨਾਲ ਜਿੱਤੇਗੀ।
ਕੀ ਪ੍ਰੋਗਰਾਮ ਰਹਿਣਗੇ ਅਗਲੇ? ਕਿੱਦਾਂ ਤੋਂ ਸ਼ੁਰੂ ਕਰਨਗੇ?
ਸਾਡਾ ਕੰਮ ਸ਼ੁਰੂ ਸ਼ੁਰੂ, ਅੱਗੋਂ ਤੋਂ ਕਦੋਂ ਤੋਂ ਸ਼ੁਰੂ ਕਰਨਾ, ਸਾਡਾ ਕੰਮ ਸ਼ੁਰੂ ਹੈ। ਬਟਾਲਾ, ਫਤਿਹਗੜ੍ਹ ਚੂੜੀਆਂ ਵਧੀਆ ਤਰੀਕੇ ਨਾਲ ਜਿੱਤਾਂਗੇ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਹੜਕੰਪ ਜਿਹਾ ਨਹੀਂ ਮਚ ਗਿਆ ਕਿ ਪਹਿਲਾਂ ਪਤਾ ਨਹੀਂ ਸੀ ਕਿ ਟਿਕਟ ਕਿਹਨੂੰ ਮਿਲਣੀ ਹੈ। ਹੁਣ ਟਿਕਟ ਦੇ ਆਉਣ ਤੇ ਜਿਹੜੇ ਕਾਂਗਰਸ ਦੇ ਪੱਕੇ ਵਰਕਰ ਨੇ, ਉਹਨਾਂ ਦੇ ਕਿਤੇ ਨਾ ਕਿਤੇ ਮਨ ਦੇ ਵਿੱਚ ਵੀ ਖੁਸ਼ੀ ਆ ਗਈ ਕਿ ਜਿੱਤ ਪੂਰੀ ਪ੍ਰਾਪਤ।
ਵਧੀਆ ਸ਼ਾਨੋ ਸ਼ੌਕਤ ਨਾਲ ਜਿੱਤ ਹੋਏਗੀ ਰੰਧਾਵਾ ਸਾਹਿਬ ਦੀ।
ਬਾਜਵਾ ਜੀ ਜਿਹੜੇ ਦੋਨੇ ਆਏ ਸੀ ਤੇ ਪਾਰਟੀ 'ਚ ਆਪਾਂ ਨੂੰ ਕਾਂਗਰਸ ਵਾਪਸੀ ਕੀਤੀ ਹੈ। ਤੇ ਆਪਾਂ 2 ਮਹੀਨੇ ਪਹਿਲਾਂ ਅਸਤੀਫਾ ਦਿੱਤਾ ਸੀ ਬੀਜੇਪੀ ਤੋਂ ਕਿਸਾਨੀ ਅੰਦੋਲਨ ਦੇ ਚੱਲਦੇ।
ਪਹਿਲਾਂ ਕਿਹੜੀ ਪਾਰਟੀ 'ਚ ਰਹੇ, ਕਿਹੜਾ ਕਿਹੜਾ ਇਲੈਕਸ਼ਨ ਲੜਿਆ ਤੇ ਹੁਣ ਕਿਹੜੀ ਪਾਰਟੀ ਤੋਂ ਵਾਪਸ ਆਏ?
ਮੈਂ ਪਹਿਲਾਂ ਵੀ ਕਾਂਗਰਸ ਹੀ ਆਪਣਾ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਸੀ ਪਹਿਲਾਂ ਵੀ। ਤੇ ਉਸ ਤੋਂ ਬਾਅਦ ਕੈਪਟਨ ਸਾਹਿਬ ਦੇ ਨਾਲ ਪੀਐਲਸੀ ਦੇ ਵਿੱਚ ਕੈਪਟਨ ਸਾਹਿਬ ਨਾਲ ਗਏ ਸੀ ਆਪਾਂ, ਤੇ ਕੁਝ ਕਾਰਨਾਂ ਕਰਕੇ ਕੈਪਟਨ ਸਾਹਿਬ ਦੇ ਨਾਲ ਬੀਜੇਪੀ ਜੁਆਇਨ ਕਰਨਾ ਪਿਆ। ਉਸ ਤੋਂ ਬਾਅਦ ਆਪਾਂ ਅਸਤੀਫਾ ਦੇ ਦਿੱਤਾ ਤੇ ਅੱਜ ਅਸੀਂ ਆਪਣੇ ਘਰ ਵਾਪਸੀ ਕਰ ਲਈ।
ਬਾਈ ਇਲੈਕਸ਼ਨ?
ਹਾਂਜੀ, ਬਾਈ ਇਲੈਕਸ਼ਨ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਪਾਂ ਲੜੀ ਸੀ, ਪੀਐਲਸੀ।
ਕਿਸ ਤਰ੍ਹਾਂ ਦਾ ਸਾਥ ਰਹੇਗਾ ਕਾਂਗਰਸ?
ਵਧੀਆ ਜੀ, ਸਾਥ ਸਾਡੀ ਪੁਰਾਣੀ ਪੁਰਾਣੀ ਟੀਮ ਆ, ਸਾਡੇ ਸਰਦਾਰ ਸੁਖਦੇਵ ਸਿੰਘ ਰੰਧਾਵਾ ਸਾਹਿਬ ਚਾਚਾ ਜੀ ਆ ਕਾਂਗਰਸ ਨੂੰ, ਜਿਨ੍ਹਾਂ ਸਾਰੀ ਕਾਂਗਰਸ ਇੱਥੇ ਉਗਾਈ ਸੀ। ਤੇ ਸਾਡਾ ਪਰਿਵਾਰ ਤੇ ਕਾਂਗਰਸੀ, ਕੁਝ ਮਤਭੇਦ ਕਰਕੇ ਸਾਨੂੰ ਜਾਣਾ ਪਿਆ, ਕੁਝ ਮਜਬੂਰੀ ਕੈਪਟਨ ਸਾਹਿਬ ਨਾਲ ਜਾਣਾ ਪਿਆ। ਉਸ ਤੋਂ ਬਾਅਦ ਆਪਣੇ ਅਸਤੀਫਾ ਦੇ ਕੇ ਤੇ ਘਰ ਵਾਪਸੀ ਕੀਤੀ ਹੈ। ਵਧੀਆ ਲੱਗ ਰਿਹਾ, ਸਾਡੀ ਸਾਰੀ ਪੁਰਾਣੀ ਟੀਮ ਅੱਜ ਪਹੁੰਚੀ ਸੀ, ਵਧੀਆ ਲੱਗਾ ਸੀ, ਆਪਣੇ ਘਰ ਦੇ ਜੀ ਸਾਰੇ ਇਕੱਠੇ ਹੋਏ ਸੀ।